ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਦਾਲ ਦੇ ਪਕੌੜੇ। ਇਹਦੇ ਵਿੱਚ ਹੈਗੀ ਆ ਮੂੰਗੀ ਦਾਲ, ਹਰੀ ਮੂੰਗੀ ਦਾਲ, ਮਾਂਹ ਦਾਲ, ਠੀਕ ਆ। ਇਹ ਆਪਾਂ ਤਿੰਨ ਦਾਲਾਂ ਨੂੰ ਤੇ ਵਿੱਚ ਚੌਲ ਆ, ਤਿੰਨ ਦਾਲਾਂ ਨੂੰ ਆਪਾਂ ਭਿਉਂ ਕੇ ਤੇ ਹੁਣ ਆਪਾਂ ਕਰਾਂਗੇ ਇਹਨੂੰ ਗ੍ਰੈਂਡ। ਤੇ ਗ੍ਰੈਂਡ ਕਰਕੇ ਪਹਿਲਾਂ ਪਾਣੀ ਕੱਢਿਆ ਇਹਦਾ ਆਪਾਂ, ਫਿਰ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰੈਂਡ। ਗ੍ਰੈਂਡ ਕਰਕੇ ਮਿਕਸੀ ਵਿੱਚ ਫਿਰ ਆਪਾਂ ਇਹਦੇ ਬਣਾਵਾਂਗੇ ਪਕੌੜੇ। ਪਕੌੜੇ ਬਣਾ ਕੇ ਆ ਦੇਖੋ, ਇਹਨੂੰ ਬਿਲਕੁਲ ਬਰੀਕ ਕਰ ਲਿਆ ਆਪਾਂ, ਜਮਾਂ ਬਰੀਕ ਹੋ ਗਿਆ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ, ਜਿਹੜਾ ਕੁਛ ਹੋਰ ਪਾਉਣਾ ਉਹ ਐਡ ਕਰ ਲਾਂਗੇ। ਤੇ ਆਹ ਦੇਖੋ, ਇਹਦੇ ਆਹ ਪਕੌੜੇ ਬਣ ਗਏ ਆ। ਤੇ ਇਹ ਹਜੇ ਕੱਚੇ ਆ, ਅੱਜ ਇੱਕ ਵਾਰੀ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ। ਤੇ ਫਿਰ ਆਹ ਦੇਖੋ, ਆਹ ਆਪਾਂ ਪਕਾ ਲਏ ਆ ਤੇ ਹੁਣ ਆਪਾਂ ਸੌਸ ਲਾ ਕੇ ਖਾਵਾਂਗੇ। ਇੰਨੇ ਜ਼ਿਆਦਾ ਟੇਸਟੀ ਤੇ ਕਰੰਚੀ ਬਣਦੇ ਆ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰੰਚੀ ਬਣਦੇ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਅਸੀਂ ਤਾਂ ਬਹੁਤ ਖਾਧੇ ਰੱਜ ਰੱਜ ਕੇ। ਇਹ ਬਣਾਉਂਦੇ ਆ ਲੋਕ ਮਹਾਰਾਸ਼ਟਰ ਵਿੱਚ ਤੇ ਆਪਾਂ ਵੀ ਬਣਾ ਲਏ ਆ। ਦੇਖੋ ਕਿੰਨੇ ਸੋਹਣੇ ਲੱਗਦੇ ਆ। Bye bye, thank you.